ਸਿਸਟਰ, ਉਹਨਾਂ ਦੀ ਸੱਸ ਨੇ ਮਿਲ ਕੇ ਉਹਨਾਂ ਨੂੰ ਨਹਿਰ ਵਿੱਚ ਸੁੱਟ ਦਿੱਤਾ। ਸਾਨੂੰ ਅਜੇ ਇਹ ਵੀ ਨਹੀਂ ਸ਼ੋਰ ਹੈਗਾ ਕਿ ਨਹਿਰ ਵਿੱਚ ਸੁੱਟਿਆ ਜਾਂ ਉਹਨਾਂ ਨੂੰ ਕਿਤੇ ਹੋਰ ਖੁਰਦ-ਬੁਰਦ ਕਰਤਾ ਆ। ਤੇ ਜਿਹੜਾ ਸਿਸਟਰ ਦਾ ਹਸਬੈਂਡ ਆ, ਉਹ ਆਪਣੇ ਪਿੰਡ ਹੀ ਸੀਗਾ ਤੇ ਸਿਸਟਰ ਦੀ ਸੱਸ ਤੇ ਮੇਰੀ ਸਿਸਟਰ ਆਪਣੇ ਪੇਕੇ ਆਏ ਹੋਏ ਸੀ ਇੱਥੇ। ਇੱਥੋਂ ਇਹ ਜਿਹੜੇ ਰਸਤੇ ਤੇ ਜਾ ਰਿਹਾ ਨਹਿਰ ਕੰਢੇ, ਕਦੀ ਵਾਪਸ ਨਹੀਂ ਸੀ ਗਏ। ਇਹ ਰਸਤਾ ਸੇਫ ਨਹੀਂ ਹੈਗਾ। ਕਿਉਂ? ਕਿਉਂਕਿ ਇੱਥੋਂ ਦੇ ਲੋਕੀ ਲੰਘਦੇ ਵੀ ਨਹੀਂ ਆ। ਪਰ ਉਹਨਾਂ ਨੇ ਦੁਪਹਿਰ ਦੇ 1-1:30 ਵਜੇ ਪਲੈਨਿੰਗ ਕੀਤੀ ਹੋਈ ਸੀ, ਕਿਉਂਕਿ ਉਹਨਾਂ ਦੇ ਘਰ ਪਹਿਲਾਂ ਵੀ ਡੋਮੈਸਟਿਕ ਵਾਇਲੈਂਸ ਥੋੜਾ ਬਹੁਤਾ ਚੱਲਦਾ ਸੀਗਾ। ਕੁੜੀ ਨੂੰ ਸ਼ੁਰੂ ਤੋਂ ਪਸੰਦ ਨਹੀਂ ਜ਼ਿਆਦਾ ਕੀਤਾ ਗਿਆ, ਮਤਲਬ ਪਤਾ ਨਹੀਂ ਕੀ ਗੱਲ ਸੀ, ਉਹਨਾਂ ਨੂੰ ਕੁੜੀ ਚੰਗੀ ਨਹੀਂ ਲੱਗੀ ਜਾਂ ਕੋਈ ਗੱਲਬਾਤ ਹੋਏਗੀ। ਤੇ ਜਿਹੜਾ ਕੁੜੀ ਦਾ ਹਸਬੈਂਡ ਸੀ, ਉਹ ਪੇਕੇ ਰਿਹਾ ਇਸ ਕਰਕੇ, ਆਪਣੇ ਪਿੰਡ ਰਿਹਾ ਇਸ ਕਰਕੇ ਕਿ ਉਹਦੇ ਦਾ ਵਿੱਚ ਨਾ ਇਨਵੋਲਵਮੈਂਟ ਹੋਏ, ਤੇ ਆਪਣੀ ਮਾਂ ਨੂੰ ਭੇਜਤਾ ਨਾਲ। ਮੰਮੀ ਉਹਦੀ ਦਾ ਇਦਾਂ ਦਾ ਪਹਿਲਾਂ ਹਿਸਾਬ ਕਿਤਾਬ ਹੈਗਾ ਕਿ ਅਸੀਂ ਪਿੱਛੇ ਵੀ ਉਹਦਾ ਬੈਕਗ੍ਰਾਉਂਡ ਸਾਰੀ ਜਾਣਦੇ ਆ, ਜਿਹਦੇ ਕਰਕੇ ਉਹਨਾਂ ਨੇ ਸਾਰੀ ਪਲੈਨਿੰਗ ਕਰਕੇ ਲੁੱਟ ਦੀ ਇੱਕ ਚੀਜ਼ ਨਹੀਂ ਭਾਜੀ, ਕੁੜੀ ਦੇ ਫੋਨ, ਸਕੂਟਰੀ ਵੀ ਇੱਥੇ ਆ, ਦੋ ਤਿੰਨ ਝੋਲੇ ਟੰਗੇ ਹੋਏ ਸੀਗੇ, ਝੋਲਿਆਂ ਦੇ ਵਿੱਚੋਂ ਕੋਈ ਚੀਜ਼ ਗਾਇਬ ਨਹੀਂ ਹੋਈ। ਇੱਥੋਂ ਤੁਸੀਂ ਨਹਿਰ ਦੇ ਪਿੱਛੇ ਵੇਖ ਸਕਦੇ ਹੋ ਕਿ 20-25 ਫੁੱਟ ਪਟੜੀ ਚੌੜੀ ਆ। ਇਹ ਨਹੀਂ ਹੈਗਾ ਕਿ ਸਕੂਟਰੀ ਤੋਂ ਬੰਦਾ ਡਿੱਗ ਗਿਆ ਤੇ ਸਿੱਧਾ ਨਹਿਰ 'ਚ ਹੀ ਲੈਂਡ ਹੋਏਗਾ। ਬਹੁਤ ਜਗ੍ਹਾ ਆ ਪਹਿਲਾਂ ਨਹਿਰ ਦੇ ਤੇ ਪਟੜੀ ਦੇ ਵਿਚਕਾਰ ਜਿਹੜੀ ਜਗ੍ਹਾ ਨਾ, ਬੰਦਾ ਉਹਦੇ ਵਿੱਚ ਦਰਖਤਾਂ 'ਚ ਫਸ ਜਾਏਗਾ, ਝਾੜੀਆਂ 'ਚ ਫਸ ਜਾਏਗਾ। ਤੇ ਅਸੀਂ ਬਸ ਇਨਸਾਫ ਚਾਹੁੰਦੇ ਆ। ਸਾਡੀ ਕੁੜੀ ਦਾ ਕਤਲ ਹੋਇਆ, ਪੂਰੇ ਪ੍ਰੋਪਰ ਪਲਾਨ ਨਾਲ ਹੋਇਆ, ਮਾਂ ਪੁੱਤ ਨੇ ਕੀਤਾ। ਇਹ ਸਾਡੀ ਮਾਸੀ ਹੈ ਮੇਰੀ, ਇਹ ਭੋਲੀ ਆ ਵਿਚਾਰੀ, ਇਹਨੂੰ ਹਜੇ ਤੱਕ ਨਹੀਂ ਪਤਾ ਲੱਗ ਰਿਹਾ ਕੀ ਹੋਇਆ। ਇਹਦੇ ਪਿੱਛੇ ਹੀ 4-5 ਸਾਲ ਪਹਿਲਾਂ ਇਹਨਾਂ ਦੇ ਬੇਟੇ ਦੀ ਡੈਥ ਹੋਈ, ਹੁਣ ਬੇਟੀ ਦੀ ਡੈਥ ਹੋ ਗਈ ਹੈ, ਇੱਕ ਬੇਟਾ ਇਹਨਾਂ ਦਾ ਬਾਹਰ ਆ, ਜਿਸ ਕਰਕੇ ਪ੍ਰੋਪਰ ਤਰੀਕੇ ਨਾਲ ਬਿਆਨ ਨਹੀਂ ਦੇ ਰਹੇ ਕਿਉਂਕਿ ਇਹਨਾਂ ਨੂੰ ਹਜੇ ਸ਼ੌਕ ਵਿੱਚ ਆ, ਸਦਮੇ ਵਿੱਚ ਆ। ਪਰ ਅਸੀਂ ਚਾਹੁੰਦੇ ਆ ਕਿ ਜਲਦੀ ਤੋਂ ਜਲਦੀ ਕੋਈ ਨਾ ਕੋਈ ਕਾਰਵਾਈ ਕੀਤੀ ਜਾਏ, ਪ੍ਰੋਪਰ ਤਰੀਕੇ ਨਾਲ ਸਾਡਾ ਹੈਲਪ ਕੀਤੀ ਜਾਏ ਕਾਨੂੰਨੀ ਤੌਰ ਤੇ।
ਮੇਰੀ ਧੀ ਨੂੰ ਇਹਨਾਂ ਨੇ ਲਿਆ ਕੇ ਕਦੀ ਇਹ ਰਸਤੇ ਨਹੀਂ ਲਿਆਂਦਾ। ਉਹਨਾਂ ਜੇ ਕੋਈ ਗੱਲ ਹੋਈ ਤੇ ਫਿਰ ਉਹਨਾਂ ਨੂੰ ਕਿਉਂ ਨਹੀਂ ਕੁਝ ਵੀ ਹੋਇਆ? ਨਾ ਮੋਬਾਈਲ ਉਹਨਾਂ ਦਾ ਖੜਿਆ, ਨਾ ਮੋਵਟ ਨੂੰ ਕੁਝ ਹੋਇਆ। ਕਿੱਥੇ ਸੜਕ ਤੇ ਕਿੱਥੇ ਪਟੜੀ, ਕਿੱਦਾਂ ਡਿੱਗੀ ਵਿੱਚ।
ਇਹ ਸਲਾਹ ਨਾਲ ਹੋਇਆ ਮੁੰਡੇ ਤੇ।
ਮੇਰੀ ਧੀ ਨੂੰ ਇਨਸਾਫ ਮਿਲਣਾ ਚਾਹੀਦਾ ਹੈ, ਮੈਨੂੰ ਮੇਰੀ ਧੀ ਮਿਲਣੀ ਚਾਹੀਦੀ, ਇਨਸਾਫ ਮਿਲਣਾ ਚਾਹੀਦਾ ਮੈਨੂੰ। ਮੈਂ ਤੇ ਇਸ ਟਾਈਮ ਹੁਣ ਜਿਨ੍ਹਾਂ ਨਾਲ ਮੈਂ ਘੱਲੀ, ਮੈਂ ਤੇ ਉਹਨਾਂ ਨੂੰ ਕਸੂਰਵਾਰ ਮੰਨਦੀ ਹਾਂ, ਕਿਉਂਕਿ ਮੈਂ ਘਰੋਂ ਕੁੜੀ ਚੰਗੀ ਭਲੀ ਉਹਨਾਂ ਨਾਲ ਘੱਲੀ।
ਨਹੀਂ, ਮੁੰਡੇ ਦੀ ਸਲਾਹ ਹੈ ਨਾਲ ਮੁੰਡੇ।
ਮੈਂ ਤੇ ਉਹਨਾਂ ਨੂੰ ਕਸੂਰਵਾਰ ਮੰਨਦੀ ਜਿਨ੍ਹਾਂ ਨਾਲ ਮੈਂ ਕੁੜੀ ਘੱਲੀ। ਕਿਉਂ ਜਦੋਂ ਅਸੀਂ ਉਹਨਾਂ ਨੂੰ ਮਨਾ ਕੀਤਾ ਵੀ ਇਹ ਰਸਤੇ ਨਾ ਆਇਓ, ਕਿਉਂ ਆਏ?
ਸਾਡੀ ਕੁੜੀ ਅਮਨਪ੍ਰੀਤ ਕੌਰ, ਜੋ ਕਿ ਆਕਾਸ਼ਦੀਪ ਵੱਲ ਵਿਆਹੀ ਸੀ ਧਾਰੀਵਾਲ ਬਿਧੀਪੁਰ ਫਾਟਕ। ਕੱਲ ਪਰਸੋਂ ਸਾਡੇ ਘਰ ਆਏ ਨੇ ਰਾਤ, ਬਾਅਦ ਚ ਸਵੇਰੇ ਮਤਲਬ ਕਿ 12:30, 1 ਵਜੇ ਇੱਥੋਂ ਤੁਰੇ ਨੇ ਪਿੰਡੋਂ ਛੀਨਾ ਬੇਟ ਤੋਂ। ਬਾਅਦ ਚ ਇੱਥੇ ਆ ਕੇ ਨਾ 2:30 ਵਜੇ ਨੂੰ ਕਾਲ ਕੀਤੀ ਹੈ ਕਿ ਇਦਾਂ ਨਹਿਰ 'ਚ ਕੁੜੀ ਡਿੱਗ ਗਈ ਹੈ, ਕਿ ਮਤਲਬ ਕਿ ਦੋ ਬੰਦੇ ਆਏ, ਉਹਨਾਂ ਨੂੰ ਲੁੱਟ ਖੋਹ ਕੀਤੀ ਹੈ ਤੇ ਉਹਨਾਂ ਨਹਿਰ 'ਚ ਧੱਕਾ ਮਾਰਤਾ। ਪਰ ਇਹੋ ਜਿਹਾ ਲੁੱਟ ਖੋਹ ਵਾਲਾ ਮਾਮਲਾ ਕੋਈ ਸਾਨੂੰ ਲੱਗਣ ਨਹੀਂ ਰਿਹਾ ਜੀ, ਕੋਈ ਨਾ ਸਬੂਤ ਨਾ ਕੁਝ। ਪੁਲਿਸ ਵੀ ਹੁਣ ਡਈ ਆ ਛਾਣਬੀਣ ਕਰਨ ਡਈ, ਪਰ ਜਲਦੀ ਜਲਦੀ ਲੱਭਣਾ ਚਾਹੀਦਾ ਨਾ ਕਿ ਹਾਂ, ਜੇ ਬੰਦਿਆਂ ਨੇ ਕੀਤਾ, ਚੋਰਾਂ ਨੇ ਕੀਤਾ ਤੇ ਉਹਨਾਂ ਤੇ ਕਾਰਵਾਈ ਕਰਨੀ ਚਾਹੀਦੀ, ਜੇ ਇਹਨਾਂ ਕੁਝ ਕੀਤਾ ਤੇ ਇਹਨਾਂ ਤੇ ਕਾਰਵਾਈ ਬਣਨੀ ਚਾਹੀਦੀ ਹੈ, ਜੋ ਵੀ ਹੈ।
ਅਜੇ ਤੱਕ ਲੱਭੇ ਨਹੀਂ?
ਕੱਖ ਵੀ ਨਹੀਂ ਨਾ ਲੱਭਾ, ਨਾ ਬਾਡੀ ਲੱਭੀ, ਨਾ ਕੁਝ। ਨਹਿਰ ਫੁੱਲ ਹੈ ਜੀ, ਪਾਣੀ ਇਹਨਾਂ ਨੂੰ ਚਾਹੀਦਾ ਹੋਰ ਪਾਸੇ ਕੱਢਣਾ ਥੋੜਾ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਵੀਰ ਜੀ, ਸਾਡੀ ਸੰਸਥਾ ਬਾਬਾ ਦੀਪ ਸਿੰਘ ਸੇਵਾ ਦਲ ਪੂਰੇ ਪੰਜਾਬ 'ਚ ਵੀ ਜੀ ਸੇਵਾਵਾਂ ਨਿਭਾਉਂਦੀ ਆ। ਕਿਤੇ ਵੀ ਇਹੋ ਜਿਹਾ ਹਾਦਸਾ ਹੁੰਦਾ ਆ ਤੇ ਅਸੀਂ ਜ਼ਰੂਰ ਉੱਥੇ ਆਪਣੀ ਜਿੰਨੀ ਵੀ ਸੇਵਾ ਹੋ ਸਕਦੀ ਹੈ, ਅਸੀਂ ਪਰਿਵਾਰ ਨੂੰ ਬੋਡੀ ਲੱਭ ਕੇ ਦਿੰਦੇ ਆ। ਕੱਲ ਕਾਲ ਆਈ ਸੀ ਸ਼ਾਮੀ ਇੱਥੋਂ ਬਾਈ ਜੀ ਹੁਣਾਂ ਦੀ ਵੀ ਇੱਕ ਲੁੱਟ ਖੋਹ ਦੇ ਦੌਰਾਨ ਤੇ ਉਹਨੂੰ ਜਿਹੜਾ ਭੈਣ ਨੂੰ ਜਿਹੜਾ ਧੱਕਾ ਦੇ ਦਿੱਤਾ ਗਿਆ ਲੁੱਟ ਕੇ, ਤੇ ਇਸ ਕਰਕੇ ਹੁਣ ਸਵੇਰ ਦੇ ਸਾਡੀ ਟੀਮ ਆਈ ਹੈ ਤੇ ਹੁਣ ਉਹਦੀ ਭਾਲ ਕਰ ਰਹੇ ਹਾਂ ਤੇ ਆਸ ਕਰਦੇ ਹਾਂ ਜਲਦੀ, ਅਰਦਾਸ ਕਰਦੇ ਹਾਂ ਵੀ ਗੁਰੂ ਸਾਹਿਬ ਦੇ ਚਰਨਾਂ 'ਚ ਜਲਦੀ ਪਰਿਵਾਰ ਨੂੰ ਜਿਹੜਾ ਉਹ ਬੋਡੀ ਜਿਹੜੀ ਲੱਭ ਕੇ ਦੇ ਹਵਾਲੇ ਕਰੇ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਮਨਜੋਤ ਸਿੰਘ ਹੈ ਜੀ, ਮੈਂ ਮੁੱਖ ਸੇਵਾਦਾਰ ਬਾਬਾ ਦੀਪ ਸਿੰਘ ਸੇਵਾ ਦਲ ਜਥੇਬੰਦੀ ਗੜਵੀ ਵਾਲਾ ਜੀ।
ਅੱਗੇ ਜਿਹੜੀ ਗੁੱਜਰ ਦੀ ਤੁਸੀਂ ਲੱਭੀ ਹਰੇ?
ਹਾਂਜੀ, ਤਕਰੀਬਨ ਇੱਥੇ ਦੋ ਤਿੰਨ ਅਸੀਂ ਸਾਡੀਆਂ ਟੀਮ ਪਹਿਲਾਂ ਆ ਕੇ ਲੱਭ ਕੇ ਗਈਆਂ ਇੱਥੇ ਤਕਰੀਬਨ। ਹਾਂਜੀ।
ਉਹ ਹਰਗੋਬਿੰਦਪੁਰ ਗੁੱਜਰ ਦੀਆਂ?
ਹਾਂਜੀ ਹਾਂਜੀ, ਸਾਰੀ ਤਕਰੀਬਨ ਹੀ ਪੰਜਾਬ ਦੇ ਵਿੱਚ ਇੱਥੇ ਬਿਲਕੁਲ ਫ੍ਰੀ ਸੇਵਾ ਉੱਥੇ ਅਸੀਂ ਕਰਦੇ ਸਾਡੀ ਸੰਸਥਾ।
ਤੇ ਕੱਲ ਨੂੰਹ ਸੱਸ ਦੋ, ਅਮਨਦੀਪ ਕੌਰ ਤੇ ਉਹਦੀ ਸੱਸ ਜਿਹੜੀ ਰੁਪਿੰਦਰ ਕੌਰ, ਉਹ ਆ ਰਹੀਆਂ ਸੀ ਇੱਧਰੋਂ ਆਪਣੀ ਤਿਬੜੀ ਨਹਿਰ ਦੇ ਨਾਲ ਨਾਲ, ਤੇ ਇੱਥੇ ਉਹਨਾਂ ਦੇ ਰੁਪਿੰਦਰ ਕੌਰ ਦੇ ਦੱਸਣ ਮੁਤਾਬਕ ਇੱਥੇ ਦੋ ਲੁਟੇਰੇ ਉਹਨਾਂ ਨੂੰ ਪਏ ਨੇ ਤੇ ਉਹ ਜਦੋਂ ਉਹ ਝਪਟ ਦੇ ਦੌਰਾਨ ਉਹਦੀ ਇਹਨਾਂ ਦੀ ਨੂੰਹ ਆ, ਉਹ ਨਹਿਰ ਦੇ ਵਿੱਚ ਡਿੱਗ ਪਈ ਹੈ ਤੇ ਉਹਦੀ ਉਹਦੀ ਬੋਡੀ ਅਸੀਂ ਲੱਭਣ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਮੁਕੱਦਮਾ ਦਰਜ ਕੀਤਾ ਹੈ ਤੇ ਬਾਕੀ ਵੀ ਅਸੀਂ ਉਹਦੇ ਲੁਟੇਰਿਆਂ ਦੀ ਭਾਲ ਦੇ ਵਿੱਚ ਅਸੀਂ ਆਪਣੀ ਪੂਰੀ ਕਰ ਰਹੇ ਹਾਂ ਚਾਰਾ।
ਹੁਣ ਕੀ ਕੀਤਾ ਜਾ ਰਿਹਾ ਸਰ?